ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੁਹਾਡਾ ਸਵਾਗਤ ਹੈ ਪਾਲ ਗਿੱਲ ਵਲੌਗਸ ਤੇ। ਅੱਜ ਸਵੇਰ ਸਵੇਰ ਬਹੁਤ ਮੀਂਹ ਪੈਣ ਡਿਆ। ਕੱਲ੍ਹ ਤੱਕ ਤਾਂ ਇੰਨੀ ਗਰਮੀ ਸੀ ਨਾ ਵੀ ਛੱਡ ਹੀ ਗੱਲਾਂ ਦੇਰ ਵਾਲੀਆਂ, ਮਤਲਬ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਇੰਨੀ ਗਰਮੀ। ਏਸੀਆਂ ਨੇ ਵੀ ਜਵਾਬ ਦੇ ਤੇ ਸੀ, ਇੰਨੀ ਗਰਮੀ। ਪਰ ਰੱਬ ਨੇ ਅੱਜ ਸਵੇਰੇ ਸਵੇਰੇ ਮੀਂਹ ਪਾ ਤਾ। ਲਓ ਜੀ, ਚਾਹ ਆ ਗਈ ਆ।
ਚਾਹ ਪੀਓ, ਚਾਹ।
ਆ ਜਾਓ, ਇੱਧਰ ਬਹਿ ਜਾਓ।
ਹਾਂਜੀ। ਸ਼ੁਕਰ ਹੀ ਹੋਇਆ, ਕੱਲ੍ਹ ਤੇ ਐਵੇਂ ਹੀ ਜਿੱਦਾਂ ਮਰ ਹੀ ਚੱਲੇ ਗਰਮੀ।
ਸਹੀ ਗੱਲ ਆ, ਮੈਂ ਅੱਗੇ ਦੱਸਣ ਡਿਆ, ਮੈਂ ਕਿਹਾ ਕੱਲ੍ਹ ਤੇ ਬਹੁਤ ਗਰਮੀ।
ਗਰਮੀ ਪਈ।
ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਕੱਲ੍ਹ ਤੇ ਵੀ ਕਿਤੇ ਬਾਹਰ ਨਿਕਲਣਾ। ਅੰਦਰ ਵੀ ਮਤਲਬ ਇੰਨੀ ਗਰਮੀ ਸੀ ਨਾ।
ਮੰਦਾ ਹਾਲ ਹੀ ਗਰਮੀ ਨਾਲ, ਸਹੀ ਗੱਲ ਜੀ।
ਏਸੀਆਂ ਨੇ ਜਵਾਬ ਦੇ ਤੇ।
ਹਾਂ, ਏਸੀ ਵੀ ਕੁਛ ਨਹੀਂ ਕਰਨ ਡਏ।
ਏਸੀਆਂ ਦੇ ਉੱਤੇ ਲਿਖਿਆ ਆਈ ਜਾਂਦਾ ਸੀ H3 ਵੀ ਹੀਟ ਬਹੁਤ ਜ਼ਿਆਦਾ ਲੈਵਲ ਦੇ ਆ ਵੀ ਇੰਨੀ।
ਸ਼ੁਕਰ ਹੀ ਹੋਇਆ ਹੁਣ ਮੈਂ ਪਰ ਮੀਂਹ ਪੂਰਾ ਆਇਆ ਪੈਣ ਡਿਆ ਸੀ, ਪਰ ਇਹ ਗੱਲ ਹੈਗੀ ਕਿ ਏਦਾਂ ਹੀ ਰਵੇ ਨਾ, ਠੰਡਾ ਰਵੇ।
ਏਦਾਂ ਹੀ ਰਵੇ ਠੰਡਾ, ਹਾਂ।
ਕਈ ਵਾਰ ਮੀਂਹ ਤੋਂ ਬਾਅਦ।
ਭੜਾਸ ਜਿਹੀ ਤੇ ਪਊਗੀ, ਉਹ ਤਾਂ ਪੈਂਦੀ ਹੁੰਦੀ, ਤੁਹਾਨੂੰ ਪਤਾ ਹੀ ਆ।
ਇਹ ਕਈ ਵਾਰ ਬਹੁਤ ਜ਼ਿਆਦਾ ਹੋ ਜਾਂਦੀ, ਪਰ ਨਹੀਂ, ਕੁਛ ਨਾ ਕੁਛ ਤਾਂ ਰਾਹਤ ਮਿਲੂਗੀ ਕੱਲ੍ਹ ਵਾਲੇ, ਜਿਵੇਂ ਕੱਲ੍ਹ ਗਰਮੀ, ਉਹਦੇ ਨਾਲ ਤਾਂ ਹੋਊਗੀ।
ਬਾਕੀ ਲੱਗੀ ਵੀ ਝੜੀ ਆ ਨਾ। ਕਿੱਡੀ ਸੋਹਣੀ ਸਵੇਰ ਹੁੰਦੀ ਆ, ਮੀਂਹ ਪੈਣ ਡਿਆ ਆ, ਕਿੱਡਾ ਸੋਹਣਾ ਮੌਸਮ ਆ, ਚਾਅ ਹੱਥ ਜਿਹਾ। ਆਪਣਾ ਤੇ ਕੋਠਾ ਬੜਾ ਉੱਚਾ, ਐਂ ਲੱਗਦਾ ਜਿਵੇਂ ਬੰਦਾ ਨਾ ਕਿਤੇ ਸ਼ਿਮਲੇ ਸ਼ੁਮਲੇ ਆਇਆ ਨੀ ਬੈਠਾ ਹੁੰਦਾ ਪਹਾੜੀ ਲਾਗੇ।
ਆਹੋ, ਸਹੀ ਗੱਲ।
ਵੀ ਰੁੱਖ ਬੜੇ ਆਪਣੇ ਲਾਗੇ ਲਾਗੇ।
ਸਾਡੇ ਉੱਧਰ ਵੇਖੋ, ਐਂ ਲੱਗਦਾ ਹਰਿਆ ਹਰਿਆ।
ਜਿਹੜੇ ਡੱਡੂ ਬੜੇ ਚੀਕਾਂ ਮਾਰਨ ਡਏ ਹੁਣ ਮੀਂਹ ਦੇ।
ਨਹਾਉਣ ਡੇ।
ਚੀਸਾ। ਓਏ। ਅੱਖਾਂ ਨਹੀਂ ਖੁੱਲਣ ਡਈਆਂ ਓਏ ਸੋਹਣੇ ਦੀਆਂ।
ਅਸੀਸ, ਆਹ ਵੇਖੋ ਕਿੰਨਾ ਮੀਂਹ ਆਇਆ ਪੁੱਤ, ਕਿੰਨਾ ਮੀਂਹ ਆਇਆ। ਬਾਬਾ ਜੀ ਨੇ ਠੰਡਾ ਕਰਤਾ ਬਾਬਾ ਜੀ ਨੇ। ਬਾਬਾ ਜੀ ਕਹਿੰਦੇ ਸੀ ਇਸ ਨੂੰ ਕੱਲ੍ਹ ਬੜੀ ਗਰਮੀ ਲੱਗੀ ਸੀ, ਹੈਨਾ? ਬੜੀ ਗਰਮੀ ਲੱਗੀ ਸੀ, ਠੰਡਾ ਕਰਤਾ। ਲੈ, ਲੈ।
ਸੋਮਨ ਨਹੀਂ ਆਇਆ ਅਜੇ। ਸੋਹਣਾ ਸੋਮਨ ਨਹੀਂ ਆਇਆ ਅਜੇ। ਅਜੇ ਸੋਮਨ ਹੋਊਗਾ ਨਾ।
ਸੋਹਣਾ ਪੁੱਤ ਆਏ।
ਹਾਂ। ਸੋਮਨ ਹੋ ਕੇ ਫੇਰ ਗੱਲਾਂ ਸੁਣਾਊਂਗਾ।
ਉਹ ਪਾਪਾ ਕਹਿੰਦੇ, ਉਹ ਸਾਰਿਆਂ ਨੂੰ ਹੈਲੋ, ਹੈਲੋ ਸਾਰਿਆਂ ਨੂੰ, ਹਾਏ। ਇਹ ਖੁਸ਼ ਬੜੀ ਹੁੰਦੀ ਮੀਂਹ ਵੇਖ ਕੇ। ਆਈ ਸ਼ਾਬਾਸ਼, ਇੱਥੇ ਬਹਿ ਕੇ ਨਾ ਅਸੀਸ ਵੀ ਮੀਂਹ ਦੇ ਨਜ਼ਾਰੇ ਲਊਗਾ। ਹਾਂ। ਕਿੱਡੀ ਖੁਸ਼ ਹੋ ਗਈ। ਅਸੀਸ, ਮੀਂਹ ਆਇਆ, ਮੀਂਹ, ਮੀਂਹ ਆਇਆ, ਮੀਂਹ। ਬਸ ਹੁਣ 2 ਮਿੰਟ ਆ ਸੋਮਣ ਹੋਣ ਚ, ਬਸ ਹੋ ਗਈ ਤੇ ਇਹਨੇ ਕਹਿਣਾ ਮੈਂ ਉੱਥੇ ਨਹਾਉਣਾ ਮੀਂਹ ਚ। ਹੈਨਾ? ਉਹ ਸੁਣਿਓ। ਹੈਨਾ? ਵਾਹਿਗੁਰੂ ਜੀ, ਸ਼ੁਕਰ ਹੈ ਮਾਲਕਾ ਦਾ, ਠੰਡਾ ਕੀਤਾ ਮਾਲਕ ਨੇ।
ਵੇਂਦੀ ਵੇ ਆ ਗਏ ਜੇ, ਆਜੋ ਆਜੋ।
ਬੋਲੋ ਬੋਲੋ। ਹਾਂਜੀ।
ਅਜੇ ਤੱਕ ਬਾਸੀਆਂ ਆਉਂਦੀਆਂ ਜੇ। ਅਰੇ ਸੁਸਤੀ ਸੁਸਤੀ ਮੀਂਹ ਨੂੰ ਬੜੀ ਵੇਖਣ ਡਈ ਖੁਸ਼ ਹੋ ਕੇ। ਹਾਂ।
ਵੇ ਵੇ ਕਿੱਦਾਂ ਮਾਂ ਠੰਡੇ ਮੌਸਮ ਦੇ ਨਜ਼ਾਰੇ ਲੈ ਜਾ ਰਹੇ ਫੋਨ ਵੇਖ ਕੇ।
ਮੈਂ ਕਿਹਾ ਤੂੰ ਬਲੌਗ ਪਾਇਆ ਤੇ ਫਿਰ ਅਸੀਂ ਵੇਖ ਲਈਏ ਫਿਰ, ਹੋਰ ਅਸੀਂ ਕੀ ਕਰਨਾ ਹੈ।
ਅੱਛਾ, ਮੇਰੀਆਂ ਗੱਲਾਂ ਤੋਂ ਹੱਸਣ ਡਏ।
ਤੇਰੀਆਂ ਗੱਲਾਂ ਤਾਂ ਹੱਸਣ ਡਈ ਆ ਕਿ ਤੂੰ।
ਚੇਤਾ ਹੀ ਨਾ ਨੇਰੀ ਦਾ ਕਰੀ ਉਹਦਾ।
ਆਹੋ।
ਸੱਚੀ ਘਟਨਾ ਦੇ ਆਧਾਰਿਤ ਗੱਲ ਦੱਸੀ ਮੈਂ।
ਹਾਂ।
ਹਾਂ, ਇਹ ਮਾਤਾ ਆਪਣੇ ਵਲੌਗ ਵੇਖਣ ਦੀ ਵੇਖੋ।
ਹਾਂ।
ਮੈਂ ਮਾਤਾ ਸੱਚੀ ਗੱਲ ਹੈ ਨਾ ਜਿਹੜੀ ਮੈਂ ਦੱਸੀ ਮਾਤਾ ਦੀ ਆ, ਉਹ ਸੱਚੀ ਗੱਲ ਹੈ ਹੁਣ। ਹਾਂਜੀ, ਆਪਾਂ ਬੜੇ ਤਿਆਰ ਹੋਏ ਆ।
ਮੀਂਹ ਦੀ ਖੁਸ਼ੀ ਚ।
ਅੱਛਾ, ਮੀਂਹ ਦੀ ਖੁਸ਼ੀ ਤਿਆਰ ਹੋਏ ਜੇ।
ਤੇ ਹੋਰ ਅੱਜ ਪਤਾ ਕਿੰਨਾ ਠੰਡਾ ਹੋਇਆ ਮਹਾਂ ਕਿਤੇ।
ਬਹੁਤੀ ਲਿਸ਼ਕੀ ਆ, ਬੱਤੀ ਨਾ ਪੈ ਜਾਏ ਕਿਤੇ। ਆਹੋ ਆਹ ਸੀਸ।
ਚੱਜ ਦੀ ਗੱਲ
ਕਹਿੰਦੀ ਗਰਮੀ ਵਿੱਚ ਤੇ ਤਿਆਰ ਨਹੀਂ ਹੋਇਆ ਜਾਂਦਾ, ਅੱਜ ਮੌਸਮ ਠੰਡਾ, ਅੱਜ ਥੋੜਾ ਜਿਹਾ ਤਿਆਰ ਹੋ
ਸੀਸ ਮੰਦਰ ਆਹੋ, ਅੱਜ ਮੈਂ ਤਿਆਰ ਹੋ ਗਈ।
ਆਹ ਇਹ ਵੀ ਗੱਲ ਠੀਕ ਹੈ।
ਅੱਜ ਥੋੜਾ ਜਿਹਾ ਤਿਆਰ ਹੋ ਜਾਂਦੇ ਆ।
ਕੀ ਪਤਾ ਕੋਈ ਪਲਾਨ ਹੀ ਹੋਵੇ।
ਅੱਜ ਅੱਜ ਤੇਰੇ ਘਰ ਵਾਲੇ ਦਾ ਵੀ ਥੋੜਾ ਸੁੱਖ ਦਾ ਸਾਹ ਨਿਕਲਿਆ, ਅੱਜ ਬੰਦੇ ਆਏ ਆ ਨਾ, ਗਰਮੀ
ਹਾਂ,
ਆਹੋ, ਗਰਮੀ ਮੁੱਕੀ। ਪਾਪਾ ਨਹੀਂ ਆਏ?
ਨਾ ਅਜੇ ਨਹੀਂ ਆਏ ਪਾਪਾ, ਆਉਣਗੇ ਜੇ ਘੰਟਾ ਕਰਾ ਜਾਣਾ ਪਾਪਾ ਨੂੰ।
ਸੀ ਸਾਹਿਬ
ਸੀਸ, ਹਾਂ, ਸੀਮਰ ਦਾ ਗਿਆ।
ਮੰਮੀ ਮਨੀ ਪਲਾਂਟ ਸਾਰੇ ਡਿੱਗ ਗਏ ਜੇ ਸਾਰਿਆਂ ਨੂੰ। ਆ ਪੈਸੇ ਥੱਲੇ ਡਿੱਗ ਗਏ ਜੇ ਸਾਰੇ।
ਮਨੀ ਪਲਾਂਟ ਪੈਸੇ ਥੱਲੇ ਡੇ ਪਏ ਆ।
ਪੈਸੇ ਡਿੱਗ ਗਏ ਥੱਲੇ ਸਾਰੇ।
ਪੈਸੇ।
ਅਮਾ ਲਾਈਟ ਆ ਗਈ ਜੇ, ਆ ਗਈ।
ਸੀਸ
ਆ ਲਾਈਟ ਆ ਗਈ ਜੇ।
ਵੇ ਘੁੱਗੇ ਨੇ ਖਲਾਰਾ ਪਾਇਆ।
ਦਾਲ ਟਮਾਟਰ ਬੜੇ ਮਜ਼ੇਦਾਰ ਹੋਣਗੇ।
ਇਹ ਪਹਿਲਾਂ ਬੜਾ ਇਹ ਬਾਂਦਰ ਕੋ ਡਰਦੀ ਹੁੰਦੀ ਹੈ ਨਾ, ਹੁਣ ਨਹੀਂ ਡਰਦੀ ਹੋਣਾ ਇਹ ਤੋਂ।
ਹੁਣ ਫੇਰ ਠੀਕ ਆ।
ਹਾਂ, ਪਹਿਲਾਂ ਬੜਾ ਡਰਦੀ ਹੁੰਦੀ ਹੈ।
ਹੋਰ ਕੀ ਕਰਦੇ ਆਏ, ਕੀ ਕਰਨੇ ਆਏ?
ਬਹੁਤ ਵਧੀਆ, ਤੁਸੀਂ ਸੁਣਾਓ? ਕੋਈ ਨਹੀਂ, ਵੈਸੇ ਦੁਕਾਨ।
ਸੌਂਦੀ ਜੇ। ਚੁਪਹਿਰਾ ਸਾਹਿਬ ਆਉਣ ਡਿਆ ਸ਼ਹੀਦਾਂ ਸਾਹਿਬ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel Palgill vlogs ਉੱਪਰ। ਹਾਂਜੀ, ਤੇ ਅਸੀਸ ਗਈ ਆ ਸੌਂ ਮੰਮੀ ਨਾਲ, ਤੇ ਮੈਂ ਲੱਗੀ ਸੀ ਬਣਾਉਣ ਕੋਈ ਸਬਜ਼ੀ ਬਣਾਉਣ ਲੱਗੀ ਆ। ਇੱਕ ਤੇ ਸਬਜ਼ੀਆਂ ਦਾ ਹੀ ਨਹੀਂ ਪਤਾ ਲੱਗਦਾ ਬੀਬੀਆਂ ਨੂੰ ਕੀ ਬਣਾਈਏ ਕੀ ਨਾ ਬਣਾਈਏ ਰੋਜ਼। ਇਹ ਹੀ ਬੜਾ ਪੰਗਾ ਹੁੰਦਾ ਸਬਜ਼ੀ ਦਾ ਵੀ, ਰੋਜ਼ ਸਮਝ ਨਹੀਂ ਆਉਂਦੀ ਕੀ ਬਣਾਈਏ ਰੋਜ਼ ਰੋਜ਼। ਹੁਣ ਇੱਧਰ ਮੈਂ ਬਣਾ ਲਈ ਹੈ ਚਾਹ, ਇਹ ਮੈਂ ਭੇਜਣੀ ਹੈ ਦੁਕਾਨ 'ਤੇ, ਤੇ ਹੁਣ ਮੈਂ ਲੱਗੇ ਬਣਾਉਣ ਲੱਗੀ ਹਾਂ ਸਬਜ਼ੀ। ਦੇਖਦੇ ਹਾਂ ਕੀ ਬਣਾਉਂਦੇ ਹਾਂ ਹੁਣ। ਅਸੀਸ ਅੱਜ ਟਾਈਮ ਨਾਲ ਉੱਠੀ ਸੀ ਤੇ ਅੱਜ ਮੈਨੂੰ ਲੱਗਦਾ ਮੌਸਮ ਠੰਡਾ ਆ ਮੀਂਹ ਕਰਕੇ, ਤਾਂ ਹੀ ਸੌਂ ਗਈ ਟਾਈਮ ਨਾਲ, ਨਹੀਂ ਤੇ ਇਹ ਸੌਂਦੇ ਹੁੰਦੇ 2:30-3 ਵਜੇ, ਇਹ ਤੋਂ ਪਹਿਲਾਂ ਨਹੀਂ ਸੌਂਦੇ ਹੁੰਦੇ।
ਹਾਂਜੀ ਭੈਣ ਜੀ, ਤਿਆਰੀ ਤੇ ਕਿਸੇ ਪਾਸੇ ਦੀ ਨਹੀਂ ਆ। ਸਬਜ਼ੀ ਦੱਸੋ ਪਹਿਲਾਂ ਕਿਹੜੀ ਬਣਾਈਏ, ਸਬਜ਼ੀ ਦਾ ਹੀ ਨਹੀਂ ਪਤਾ ਲੱਗਣ ਡਿਆ।
ਸਬਜ਼ੀ ਮੇਰਾ ਇਰਾਦਾ ਵਾ ਵੀ ਦਾਲ ਤੇ ਕੱਦੂ ਬਣਾ ਲਈਏ।
ਦਾਲ ਕੱਦੂ ਬਣਾ ਲਈਏ?
ਆਹੋ, ਦਾਲ ਕੱਦੂ ਬਣਾ ਲਈਏ।
ਚਲੋ, ਟਾਈਮ ਵੀ ਬਹੁਤ ਹੋ ਗਿਆ ਆ, 2-2:30 ਵਜੇ ਰੋਟੀ ਖਾਣੀ, ਘੰਟਾ ਰਹਿ ਗਿਆ।
ਹਾਂ।
ਘੰਟੇ 'ਚ ਬਣਾ ਲੈਂਦੇ। ਓਕੇ। ਤੇ ਹੁਣ ਮੈਂ ਲੱਗੀ ਆ ਬਣਾਉਣ ਦਾਲ ਕੱਦੂ। ਕਈ ਜਾਣੇ ਤੇ ਪਹਿਲਾਂ ਦਾਲ ਪਾ ਲੈਂਦੇ ਆ ਤੇ ਕੱਦੂ ਬਾਅਦ ਚ ਪਾਉਂਦੇ ਆ। ਤੇ ਮੈਂ ਦੋਨੇ ਚੀਜ਼ਾਂ, ਜਦੋਂ ਪਾਣੀ ਗਰਮ ਹੋ ਜਾਂਦਾ ਨਾ, ਦਾਲ ਵੀ ਪਾ ਦਿੰਦੀ, ਕੱਦੂ ਵੀ ਪਾ ਦਿੰਦੀ ਆ ਤੇ ਫਿਰ ਵਿੱਚ ਲੂਣ ਤੇ ਮੈਂ ਹਲਦੀ ਪਾ ਕੇ ਤੇ ਉਹਨਾਂ ਨੂੰ ਵਿਸਲਾਂ ਮਰਾ ਲੈਂਦੀ। ਫਿਰ ਚਾਰ ਪੰਜ ਵਿਸਲਾਂ ਮਰਾ ਕੇ ਫਿਰ ਉਨੀ ਦੇਰ ਨੂੰ ਨਾਲ ਹੀ ਦਾਲ ਹੋ ਜਾਂਦੀ, ਨਾਲ ਹੀ ਕੱਦੂ ਹੋ ਜਾਂਦਾ। ਫਿਰ ਤੜਕਾ ਲਾ ਲਈਦਾ, ਫਿਰ ਤੜਕਾ ਲਾ ਕੇ ਤੇ ਲਾ ਲਈਦਾ ਢੱਕਣ ਦੇ ਕੇ ਤੇ ਫਿਰ ਲਵਾ ਲੈਂਦੇ ਆ ਵਿਸਲਾਂ। ਤੇ ਇੱਧਰ ਬਣ ਜਾਣੀ ਆ ਦਾਲ ਤੇ ਇੱਧਰ ਸਾਡਾ ਬਣਦਾ ਪਿਆ ਦੇਸੀ ਘਿਓ। ਅਸੀਂ ਤਾਂ ਘਰ ਦਾ ਹੀ ਬਣਾਉਂਦੇ ਆ ਦੇਸੀ ਘਿਓ। ਦੁੱਧ ਗਰਮ ਰੱਖ ਲਈਦਾ, ਮਲਾਈ ਲਾਹ ਲੈ ਕੇ ਤੇ ਫਿਰ ਉਹਦਾ ਮੱਖਣ ਬਣਾ ਕੇ ਤੇ ਫਿਰ ਉਹਦਾ ਦੇਸੀ ਘਿਓ ਤਿਆਰ ਕਰਦੇ ਆ। ਇਹ ਅਸੀਂ ਆਪਣਾ ਘਰੇ ਹੀ ਬਣਾਉਂਦੇ ਹਾਂ। ਇਹ ਵੀ ਬਣ ਚੱਲਿਆ, ਫਿਰ ਇਹਨੂੰ ਭੁੰਨਣਾ ਆ। ਪਹਿਲਾਂ ਉੱਧਰ ਸਬਜ਼ੀ ਤਿਆਰ ਹੋ ਚੱਲੀ ਆ ਬਣ ਕੇ ਤੇ ਇੱਧਰ ਦੇਸੀ ਘਿਓ ਵੀ ਸਾਡਾ ਗਰਮ ਹੋ ਚੱਲਿਆ ਆ ਤੇ ਹੁਣ ਇਹਨੂੰ ਭੁੰਨ ਕੇ ਰੱਖ ਲੈਂਦੇ ਆ। ਤੇ ਤੁਸੀਂ ਵੀ ਬਣਾਉਂਦੇ ਹੋ ਆਪਣੇ ਆਪਣੇ ਘਰ ਦੇਸੀ ਘਿਓ ਘਰੇ ਹੀ? ਅਸੀਂ ਤੇ ਬਣਾਉਂਦੇ ਆ। ਖੇਚਲ ਤਾਂ ਚਲੋ ਹੈਗੀ ਆ, ਥੋੜ੍ਹੀ ਮਿਹਨਤ ਤੇ ਲੱਗਦੀ ਆ ਬਣਾਉਣ ਤੇ, ਪਰ ਇਹ ਆ ਕਿ ਘਰ ਦਾ ਦੇਸੀ ਘਿਓ ਹੁੰਦਾ ਬਹੁਤ ਵਧੀਆ ਆ ਵੈਸੇ। ਘਰ ਦਾ ਦੇਸੀ ਘਿਓ ਇਹ ਨਾ ਕੋਈ ਮਿਲਾਵਟ, ਨਾ ਕੁਛ, ਬਹੁਤ ਵਧੀਆ ਹੁੰਦਾ ਹੈ। ਤੇ ਅਸੀਂ ਇਹ ਆ ਕਿ ਖੇਚਲ ਤੇ ਚਲੋ ਕਰਨੀ ਪੈਂਦੀ ਆ, ਮਿਹਨਤ ਤੇ ਹਰ ਕੋਈ ਚੀਜ਼ ਮੰਗਦੀ ਆ। ਤੇ ਇਹ ਆ ਕਿ ਫਿਰ ਬਣਦਾ ਬਹੁਤ ਵਧੀਆ ਆ। ਤੇ ਹੁਣ ਮੈਂ ਦੇਵਾਂ ਪਾਲ ਨੂੰ ਨੀਚੇ ਚਾਹ ਦੁਕਾਨ ਤੇ। ਤੇ ਨਾਲੇ ਇੱਕ ਦੋ ਚੀਜ਼ਾਂ ਮੰਗਾਉਣੀਆਂ ਸੀਗੀਆਂ, ਉਹ ਉਹਨਾਂ ਨੂੰ ਮੈਂ ਮੰਗਵਾਵਾਂ ਉਹਨਾਂ ਕੋਲੋਂ। ਸੀ ਸੁੱਤੀ ਆ, ਫਿਰ ਉਹਨੇ ਉੱਠ ਜਾਣਾ ਆ। ਤੇ ਇੰਨੀ ਧੁੱਪ।
ਉਹਨਾਂ ਨੇ ਦੱਸਿਆ ਆ ਵੀ ਮੀਂਹ ਫੇਰ ਆਊਗਾ।
ਆਊਗਾ ਮੀਂਹ, ਜਾਂ ਤਾਂ ਮੀਂਹ ਆਊਗਾ ਤੇ ਜਾਂ ਗਰਮੀ ਬਹੁਤ ਜ਼ਿਆਦਾ ਲੱਗੂਗੀ। ਮੈਂ ਕਿਹਾ ਸੀ ਚਾਹ ਲੈ ਜਾਓ, ਕਹਿੰਦੇ ਟਾਈਮ ਨਹੀਂ ਹੈਗਾ ਚਾਹ ਖੜਨ ਦਾ। ਤੇ ਹੁਣ ਇੱਧਰ ਨਹੀਂ, ਅਸੀਂ ਬਿਜੀ ਬਹੁਤ ਹਾਂ। ਮੇਰੇ ਨਾਲ ਸਹੀ ਹੋ ਗਿਆ। ਹੈਂ, ਮੈਨੂੰ ਦਿਖੇ ਨਹੀਂ ਕਿ ਅੰਦਰ ਗਾਹਕ ਬੈਠੇ ਈ।
ਅਜੇ ਤਾਂ ਮੈਂ ਬੋਲੀ ਨਹੀਂ ਕੁਛ, ਅਜੇ ਤਾਂ ਮੈਂ ਬਸ ਇੰਨੇ ਕਹਿਣ ਡਈ ਆ ਕਿ ਕਹਿਣ ਡੇ ਮੈਂ ਬਿਜੀ ਬਹੁਤ ਆ, ਬਿਜੀ ਬਹੁਤ ਆ।
ਉਹ ਬਚਨ ਬਈ ਆਇਆ, ਇਹ ਤਾਂ ਪਨੀਰੀ ਆਂਹਦਾ ਟੁੱਟ ਗਈ ਆ।
ਅੱਛਾ।
ਪਨੀਰੀ 2 ਕਿੱਲਿਆਂ ਦੀ ਚਾਹੀਦੀ ਤੇ ਉਹ ਕਿੱਲੇ ਦੀ ਆਈ ਆ। ਤੇ ਤਾਂ ਕਰਕੇ ਫਿਰ ਆਂਦਾ ਡੈਡੀ ਆ ਤੈਨੂੰ ਫੋਨ ਲਾ, ਕਿਹੜੀ ਆ?
ਓਕੇ।
ਤੇ ਮੈਂ 17 18 ਤੇ ਪੁੱਛਦਾ ਮੈਂ ਆਉਂਦੇ ਆ। ਤੇ ਡੈਡੀ ਫੋਨ ਹੀ ਨਹੀਂ ਚੁੱਕਣ ਦਾ। ਟਰੈਕਟਰ ਤੇ ਮੁੰਡਿਆ ਉਹਦਾ ਫੋਨ ਦਵਾਈ ਖਾ ਕੇ ਆਇਆ।
ਅੱਛਾ, ਦੀਪ ਕਿੱਥੋਂ ਆਇਆ? ਮੇਰੀ ਗੱਲ ਸੁਣੋ, ਇਹ ਜਾਇਓ ਜਾਂ ਇਹਨੂੰ ਭੇਜੋ ਜਾਂ ਆਪ। ਇੱਕ ਤੇ ਅਸੀਸ ਵਾਸਤੇ ਕੇਲੇ ਲਿਆਉਣੇ ਆ ਤੇ ਇੱਕ ਟਮਾਟਰ ਲਿਆਇਓ। ਦਾਲ ਧਰ ਕੇ ਆਈ, ਤੜਕਾ ਲਾਉਣਾ ਜਾ ਕੇ, ਤੇ ਅਸੀਸ ਸੁੱਤੀ ਆ, ਉਹਨੇ ਉੱਠ ਕੇ ਖਾਣੇ ਆ ਕੇਲਾ, ਕੇਲੇ ਖਾਣੇ ਆ।
ਦੀਪ, ਜਾ ਐਂ ਕਰ ਉੱਥੋਂ ਟਮਾਟਰ
ਹਾਂ, ਬੜਾ ਲਾਲ ਲਾਲ ਬਣਿਆ ਅੱਜ। ਆਂਦਾ ਹਾਂਜੀ।
ਟਮਾਟਰ ਤੇ ਹੋਰ ਕੀ,
ਇਹ ਤੂੰ ਵੀ ਮੈਨੂੰ ਲੱਗਦਾ ਮੇਰੇ ਵਾਂਗੂ ਮੀਂਹ ਦੀ ਖੁਸ਼ੀ 'ਚ ਹੀ ਤਿਆਰ ਹੋਇਆ ਏਦਾਂ।
ਤੇ ਇੱਕ ਟਮਾਟਰ ਤੇ ਹੋਰ ਕੀ।
ਲਿਆਓ ਆ, ਮੈਂ ਰੱਖਦਾ ਜਿੰਨਾ ਚਿਰ ਅਸੀਸ ਸੁੱਤੀ ਆ, ਕੇਲੇ ਫਰਿੱਜ 'ਚ ਠੰਡੇ ਹੋ ਜਾਣਗੇ। ਅਸੀਸ ਉੱਠ ਕੇ ਆ ਗਿਆ ਆ। ਹਾਂਜੀ, ਕਹੋ ਮੈਂ ਨਾ ਸੌਂ ਲਿਆ ਆ। ਹਾਏ ਹਾਏ, ਜੀਭੀਆਂ ਕੱਢ ਕੇ ਦਿਖਾਉਂਦੇ ਜੀ। ਹਾਏ ਹਾਏ ਹਾਏ। ਕਹੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਹੋ ਮੈਂ ਤਾਂ ਸੌਂ ਕੇ ਉੱਠ ਆਇਆ ਜੇ। ਬੜੀਆਂ ਸੋਹਣੀਆਂ ਸੋਹਣੀਆਂ ਸਮਾਈਲਾਂ ਕਰਦੇ ਹੋ, ਬੜੀਆਂ ਸੋਹਣੀਆਂ ਸੋਹਣੀਆਂ ਸਮਾਈਲਾਂ ਕਰਦੇ ਪਏ ਹੋ। ਆਹੋ, ਮੈਂ ਕਿਹਾ ਸੀ, ਮੈਂ ਕਿਹਾ ਅਸੀਂ ਆਖਿਆ ਸ਼ਾਇਦ ਉਹ ਸ਼ਹੀਦਾਂ ਸਾਹਿਬ ਗਏ ਆ, ਕਹਿੰਦੀ ਨਹੀਂ ਘਰੇ ਹੀ ਆ, ਗਏ ਨਹੀਂ।
ਲਓ ਜੀ, ਪਨੀਰੀ ਮੁੱਕ ਗਈ ਆ ਤੇ ਹੁਣ ਬਈਆਂ ਨੂੰ ਲੈ ਕੇ ਮੈਂ ਚੱਲਿਆ ਵਾਂ ਪਨੀਰੀ ਲੈਣ ਕੈਰੋਂ। ਤੇ ਟਰੈਕਟਰ ਟਰਾਲੀ ਦੇ ਸੀਮਟ ਲੱਦਿਆ, ਤਾਂ ਕਰਕੇ ਹੁਣ ਗੱਡੀ ਤੇ ਚੱਲਿਆ। ਇਹ ਇਹਨਾਂ ਦੇ ਦੂਜੇ ਭੋਜਪੁਰੀ ਗਾਣੇ ਲਾਉਣੇ ਆ। ਤੂੰ ਲਗਾਵੇ ਲੂ ਜਬ ਲਿਪਸਟਿਕ, ਲਾ ਕੇ ਦਿੰਦਾ ਇਹਨਾਂ ਨੂੰ ਗਾਣੇ। ਬੈਠੋ ਸ਼ਾਹ ਜੀ ਗੱਡੀ 'ਚ, ਪੁੱਟ ਦੋ ਪਨੀਰੀ ਇੱਕ ਨਹੀਂ ਪੂਰੀ ਚੰਗੀ ਤਰ੍ਹਾਂ।
जैसन पढ़े तू ढंग से पुट लिया कह दै छियै।
ਹਾਂ,
ये है कैसा है नहीं है, वीडियो बना रहा सरदार।
ਵੀਡੀਓ ਬਣਾਵਾਂਗੇ ਇਹਨਾਂ ਦੀ, ਵੀਡੀਓ ਪਾਵਾਂਗੇ ਨੈਟ ਤੇ। ਚਲੋ ਚਲੋ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਇੱਕ ਜਣਾ ਅੱਗੇ ਬਹਿ ਜਾਓ, ਤੂੰ ਅੱਗੇ ਆ ਜਾ। ਮਾਮਾ ਗਾਂਹ ਅੱਗੇ ਬਹਿ, ਭੋਜਪੁਰੀ ਗਾਣੇ ਲਵਾ ਸਰਦਾਰ ਕੋ।
जैसन पढ़े होते वैसन पुटली।
ਹਾਂ, ਅੱਛਾ, ਕਿੰਨੇ ਕਿੱਲੇ ਦੀ ਨਿਕਲੀ ਫਿਰ ਉਹ?
हाँ।
ਠੀਕ ਆ। ਲੈ ਵੀ ਆ ਗਏ। ਹਾਂ, ਤੂੰ ਕੀ ਆਖਦਾ?
कोई नहीं, मैं कहना ਇਹ ਕਿੱਥੇ ਰਹਿੰਦਾ ਏ?
ਇਹ ਇਹਨਾਂ ਦਾ ਮੇਨ ਲੀਡਰ ਹੈ, ਇਹ ਨਹੀਂ ਪਨੀਰੀ ਪੁੱਟਦਾ। ਇਹ ਬਸ ਇਹ ਮੈਨੇਜਰ ਹੈ, ਪੈਸੇ ਪੂਸੇ ਗਰਾਊਂਡ ਤੇ ਰਹਿੰਦਾ ਬਸ, ਤੇ ਜਿਹੜੇ ਕਿਹਦੇ ਝੋਨਾ ਲਾਉਣਾ ਕਿਹਦੇ ਨਹੀਂ।
ਇਹ ਮੈਨੇਜਰ ਆ ਇਹਨਾਂ ਦਾ।
ਮੈਂ ਖੁਸ਼ ਹੋ ਗਿਆ ਨਾ, ਗੱਡੀ ਚਲੇ ਭੈਣ ਚੋ ਪਨੀਰੀ ਪੁੱਟਣਾ।
ਇਹ ਭੈਣ ਚੱਲੇ ਹੋਈ।
ਰੋਟੀ ਦੇ ਜੋ, ਬਣ ਗਈ ਰੋਟੀ?
ਹੁਣ ਬੈੱਡ ਤੇ ਬਹਿ ਗਈ ਜਾ ਕੇ। ਕਿੰਨੇ ਟਾਈਮ ਦੀ ਇੱਥੇ ਖੜੀ ਅਸੀਸ ਵੀ ਕੋਈ ਬੂਹਾ ਖੋਲੇ ਤੇ ਬਾਹਰ ਨਿਕਲਾਂ।
ਕੌਣ? ਅੱਛਾ,
ਹੁਣ ਬੈੱਡ ਤੇ ਚੜ ਗਈ ਮੰਮੀ ਨਾਲ ਦੀ।
Thank you. ਰੋਟੀ ਆ ਤੇ
ਸਵੇਰੇ ਕਾਹਦੀ ਬਣਾਈ ਹੋਊਗੀ?
ਪਤਾ ਨਹੀਂ ਹੁਣ ਇਹ ਤੇ ਗੈਸ ਨਹੀਂ ਕਰ ਸਕਦੇ।
ਦਾਲ ਕੱਦੂ ਬਣਾਇਆ, ਦਾਲ ਕੱਦੂ।
ਦਾਲ ਕੱਦੂ, ਓਕੇ, thank you.
ਛੱਡ ਆਏ ਭਈਆਂ ਨੂੰ ਪਨੀਰ ਪੁੱਟਣ?
ਹਾਂ, ਛੱਡ ਆਇਆ ਭਈਆਂ ਨੂੰ, ਬੜੇ ਖੁਸ਼ ਵੀ ਅਸੀਂ ਗੱਡੀ ਚੱਲੇ ਆ।
ਕੋਈ ਗੱਲ ਨੀ।
ਡੈਡੀ ਨੂੰ ਮੈਂ ਭੋਜਪੁਰੀ ਗਾਣੇ ਲਾ ਦੇ ਇਹਨਾਂ ਨੂੰ।
ਤੇ ਹੁਣ ਆ ਗਏ ਆ? ਪੁੱਟ ਲਿਆ ਪਨੀਰ?
ਹਾਂ, ਗਏ ਡੈਡੀ ਨੂੰ ਲੈਣ।
ਧੁੱਪ ਕਿੰਨੀ ਨਿਕਲ ਗਈ ਨਾ, ਬਹੁਤ ਹੀ ਜ਼ਿਆਦਾ ਹਨਾ ਗਰਮੀ ਲੱਗਣ ਡਈ ਜੇ।
ਹਾਂ, ਬਹੁਤ ਜ਼ਿਆਦਾ ਤਿੱਖੀ ਲੱਗ ਗਈ ਹੈ। ਇਹੋ ਹੀ ਆ ਨਾ ਮੀਂਹ ਤੋਂ ਬਾਅਦ ਦਾ ਹਾਲ।
ਪਰ ਜਿੰਨਾ ਸਵੇਰੇ ਮੀਂਹ, ਮੈਨੂੰ ਲੱਗਦਾ ਸੀ 4-5 ਦਿਨ ਮੀਂਹ ਆਉਂਦਾ ਰਹਿਣਾ ਆ, ਧੁੱਪ ਲੱਗਣੀ ਨਹੀਂ ਹੁਣ।
4-5 ਦਿਨ ਮੀਂਹ ਆਉਂਦਾ ਰਹਿਣਾ। ਹਾਂ,
ਫੇਰ ਕਿੰਨੀ ਗਰਮੀ ਹੋ ਗਈ।
ਓਕੇ।
ਬਾਏ।